ਮੋਗਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਟਰਾਲੀ ਟਰੈਕਟਰ ਤੇ ਸਵਿਫਟ ਕਾਰ ਦੀ ਭਿਆਨਕ ਟੱਕਰ ਹੋਈ ਹੈ ਔਰ ਇਸ ਟੱਕਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਿਹੜਾ ਕਿ ਪੰਜ ਬੱਚਿਆਂ ਦਾ ਪਿਓ ਦੱਸਿਆ ਜਾ ਰਿਹਾ ਹੈ। ਮਿਡਲ ਕਲਾਸ ਫੈਮਿਲੀ ਦੇ ਨਾਲ ਬਿਲੋਂਗ ਕਰਦਾ ਹੈ ਔਰ ਲੱਕੜ ਦੀ ਭਰੀ ਹੋਈ ਟਰਾਲੀ ਜਿਹੜੀ ਆ ਉਹ ਮੰਡੀ ਦੇ ਵਿੱਚ ਲੈ ਕੇ ਜਾ ਰਹੇ ਸੀ। ਰੋਜ਼ ਦੀ ਤਰ੍ਹਾਂ ਮਜ਼ਦੂਰੀ ਕਰਦੇ ਸੀਗੇ, ਪਰ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਦਰਅਸਲ ਕਾਰ ਜਿਹੜੀ ਹੈ ਉਹ ਕਾਰ ਦਾ ਜਿਹੜਾ ਚਾਲਕ ਹੈ, ਕਾਰ ਨੂੰ ਓਵਰਟੇਕ ਕਰਨ ਲੱਗਾ ਸੀਗਾ ਟਰਾਲੀ ਦੇ ਨਾਲੋਂ ਔਰ ਜਦੋਂ ਓਵਰਟੇਕ ਕੀਤੀ ਤਾਂ ਬੈਲੈਂਸ ਗੱਡੀ ਦਾ ਵਿਗੜ ਗਿਆ, ਕਿਉਂਕਿ ਅੱਜ ਤੜਕਸਾਰ ਤੋਂ ਹੀ ਹਲਕੀ ਬੂੰਦਾਬਾਂਦੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਜਿਹਦੇ ਨਾਲ ਸੜਕਾਂ ਗਿੱਲੀਆਂ ਹੋਈਆਂ ਨੇ ਔਰ ਜਦੋਂ ਸਵਿਫਟ ਕਾਰ ਓਵਰਟੇਕ ਕੀਤੀ ਟਰੈਕਟਰ ਟਰਾਲੀ ਨੂੰ ਤਾਂ ਅਨਬੈਲੈਂਸ ਹੋਈ ਗੱਡੀ ਔਰ ਅਨਬੈਲੈਂਸ ਹੋ ਕੇ ਤੇ ਟਰੈਕਟਰ ਦੇ ਨਾਲ ਗੱਡੀ ਦੀ ਟੱਕਰ ਹੋ ਚੁੱਕੀ ਹੈ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀ ਕਿ ਜਿਹੜੀ ਕਾਰ ਹੈ ਉਹ ਟਰਾਲੀ ਟਰੈਕਟਰ ਦੇ ਹੇਠਾਂ ਹੀ ਆ ਚੁੱਕੀ ਹੈ। ਕਰੇਨ ਬੁਲਾ ਕੇ ਤੇ ਟਰੈਕਟਰ ਟਰਾਲੀ ਦੇ ਹੇਠੋਂ ਗੱਡੀ ਨੂੰ ਬਾਹਰ ਕੱਢਿਆ ਗਿਆ ਔਰ ਜਿਹੜਾ ਟਰੈਕਟਰ ਚਾਲਕ ਸੀਗਾ ਉਹਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਬੱਚੇ ਨੇ, ਪੰਜ ਬੱਚਿਆਂ ਦਾ ਉਹ ਪਿਓ ਹੈ ਜਿਹਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਨਬੈਲੈਂਸ ਹੋਣ ਕਾਰਨ ਸਵਿਫਟ ਕਾਰ ਜਿਹੜੀ ਹੈ ਉਹ ਟਰਾਲੀ ਟਰੈਕਟਰ ਦੇ ਵਿੱਚ ਜਾ ਵੱਜਦੀ ਹੈ। ਲੱਕੜਾਂ ਦੇ ਨਾਲ ਟਰਾਲੀ ਭਰੀ ਹੋਈ ਸੀ। ਰੋਜ਼ ਦੀ ਤਰ੍ਹਾਂ ਅੱਜ ਵੀ ਇਹ ਲੱਕੜ ਮੰਡੀ ਦੇ ਵਿੱਚ ਲੱਕੜਾਂ ਲੈ ਕੇ ਜਾ ਰਹੇ ਸੀ ਟਰਾਲੀ ਟਰੈਕਟਰ ਤੇ ਔਰ ਰਸਤੇ ਦੇ ਵਿੱਚ ਜਦੋਂ ਇਹ ਹਾਦਸਾ ਵਾਪਰ ਗਿਆ। ਕਾਰ ਚਾਲਕ ਜਿਹੜਾ ਆ ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ। ਉਹਨੂੰ ਵੀ ਸੱਟਾਂ ਲੱਗੀਆਂ ਨੇ, ਉਹ ਵੀ ਜੇਰੇ ਇਲਾਜ ਹੈ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਔਰ ਟਰੈਕਟਰ ਦੇ ਉੱਪਰ ਦੋ ਜਨ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਜ਼ਖਮੀ ਹੈ, ਉਹਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਰਾਹਗੀਰਾਂ ਨੇ ਆਪਣੇ ਸਾਧਨ ਰੋਕ ਕੇ ਤੇ ਮਦਦ ਕੀਤੀ ਹੈ, ਐਂਬੂਲੈਂਸ ਨੂੰ ਬੁਲਾਇਆ ਗਿਆ। ਮੌਕੇ ਤੇ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਇੱਕ ਵਿਅਕਤੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਸੀਗਾ, ਜਿਹਦੀ 42 ਕੁ ਸਾਲ ਦੀ ਉਮਰ ਦੱਸੀ ਗਈ ਹੈ। ਬਲਕਾਰ ਸਿੰਘ ਉਸ ਦਾ ਨਾਮ ਦੱਸਿਆ ਗਿਆ ਹੈ। ਪੰਜ ਬੱਚੇ ਨੇ ਘਰ ਦੇ ਵਿੱਚ, ਤਿੰਨ ਧੀਆਂ ਜਿਹੜੀਆਂ ਵਿਆਹੁਣ ਵਾਲੀਆਂ ਨੇ ਔਰ ਪਿਓ ਜਿਹੜਾ ਆ ਉਹੀ ਦਿਹਾੜੀ ਡੱਪਾ ਕਰਕੇ ਤੇ ਕਮਾਉਂਦਾ ਸੀਗਾ, ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਅਜੇ ਬੇਟੀਆਂ ਜਿਹੜੀਆਂ ਨੇ ਉਹਨਾਂ ਦਾ ਵਿਆਹ ਕਰਨ ਵਾਲਾ ਹੈ, ਤਾਂ ਇਹ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ, 42 ਸਾਲਾ ਬਲਕਾਰ ਸਿੰਘ। ਪਰ ਹਾਦਸਾ ਬਹੁਤ ਭਿਆਨਕ ਸੀ। ਜਿਸ ਤਰੀਕੇ ਦੇ ਨਾਲ ਟਰਾਲੀ ਟਰੈਕਟਰ ਦੇ ਹੇਠੋਂ ਸਵਿਫਟ ਕਾਰ ਜਿਹੜੀ ਉਹ ਕੱਢੀ ਗਈ ਹੈ ਕ੍ਰੇਨ ਬੁਲਾ ਕੇ, ਉਹ ਤਸਵੀਰ ਬਹੁਤ ਭਿਆਨਕ ਹੈ। ਮੂਹਰਲੀ ਸਾਈਡ ਕਾਰ ਦੀ ਵੀ ਟੋਟਲੀ ਤਬਾਹ ਹੋ ਚੁੱਕੀ ਹੈ, ਡੈਮੇਜ ਹੋ ਚੁੱਕੀ ਹੈ। ਇੰਜਣ ਇੰਜ ਲੱਗਦਾ ਕਿ ਜਿਵੇਂ ਕਬਾੜੀਏ ਦੀ ਦੁਕਾਨ ਤੇ ਕੱਲਾ ਕੱਲਾ ਪੁਰਜਾ ਪਿਆ ਹੋਵੇ, ਇੰਨੀ ਕੁ ਭਿਆਨਕ ਤਸਵੀਰ ਬਣ ਚੁੱਕੀ ਹੈ। ਔਰ ਟਰਾਲੀ ਟਰੈਕਟਰ ਜਿਹੜਾ ਆ ਟੱਕਰ ਤੋਂ ਬਾਅਦ ਦੇ ਵਿੱਚ ਉਹ ਵੀ ਪਲਟੀਆਂ ਖਾ ਚੁੱਕਿਆ ਹੈ ਤੇ ਜਿਸ ਕਾਰਨ ਵਿਅਕਤੀ ਦੀ ਮੌਤ ਹੋਈ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਡੈੱਡ ਬਾਡੀ ਨੂੰ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਗੱਲਬਾਤ ਵੀ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਇਸ ਹਾਦਸੇ ਨੂੰ ਲੈ ਕੇ ਕਿ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਸਰ, ਗੱਡੀ 'ਤੇ ਆ ਰਿਹਾ ਸੀਗਾ, ਡਿਊਟੀ ਆ ਰਿਹਾ ਸੀਗਾ ਜਗਰਾਉਂ ਤੋਂ ਜੀ, ਰੋਜ਼ਾਨਾ ਦੀ ਤਰ੍ਹਾਂ ਰੋਡਵੇਜ਼ 'ਚ ਹਾਂ ਜੀ, ਮੈਂ ਕੱਚਾ ਮੁਲਾਜ਼ਮ ਹਾਂ ਰੋਡਵੇਜ਼ ਦਾ। ਹਾਂਜੀ।
ਤੇ accident ਕਿਵੇਂ ਹੋਇਆ, ਕਿਉਂ ਵੱਜਿਆ?
accident ਦਾ ਹੋਣ ਦਾ ਕਾਰਨ ਸਰ, ਮੂਹਰੇ ਓਵਰਟੇਕ ਕਰਨ ਲੱਗਾ ਸੀਗਾ ਜੀ।
ਤੁਸੀਂ ਓਵਰਟੇਕ ਕਰਨ ਲੱਗੇ?
ਹਾਂਜੀ, ਓਵਰਟੇਕ ਮੈਂ ਗੱਡੀ ਆਪਦੀ ਲੰਘਾਉਣ ਲੱਗਾ ਸੀ ਉੱਥੇ ਪੁਲੀ ਹੈ ਜੀ ਬਣੀ ਵੀ, ਉਹ ਲੱਕੜ ਵਾਲਾ ਟਰਾਲਾ ਸੀਗਾ ਜੀ, ਟਰੈਕਟਰ ਜੋ ਲੱਕੜਾਂ ਸੀਗੀਆਂ ਜ਼ਿਆਦਾ, ਉਹ ਜਾਂ ਝੋਲ ਵੱਜ ਗਈ ਜਿਵੇਂ ਮਰਜ਼ੀ ਆ, ਗੱਡੀ ਲੱਗ ਗਈ, ਓਵਰਟੇਕ ਕਰਨ ਲੱਗੀ ਗੱਡੀ ਲੰਘਾਉਣ ਦਾ।
ਕਿੰਨੇ ਕੁ ਸੱਟਾਂ ਵੱਜੀਆਂ ਤੁਹਾਡੇ?
ਸਰ, ਮੇਰੇ ਗੋਡੇ 'ਤੇ ਹੈ ਜੀ, ਆਹ ਇੱਥੇ ਸਿਰ 'ਤੇ ਐਕਸਰੇ ਕਰਾਏ ਆ ਸਰ, ਛਾਤੀ 'ਤੇ ਜੀ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਸਰ, ਮੈਂ ਜਗਰਾਉਂ ਤੋਂ ਆ ਰਿਹਾ ਸੀਗਾ ਜੀ।
ਤੇ ਇਕੱਲੇ ਹੀ ਸੀਗੇ?
ਹਾਂਜੀ ਸਰ, ਇਕੱਲੇ ਸੀ। ਐਕਸੀਡੈਂਟ ਹੋ ਵੀ ਗਿਆ, ਉੱਤਰ ਵੀ ਗਏ, ਮੈਂ ਉੱਤਰ ਗਿਆ ਸੀਗਾ ਜੀ, ਉਹ ਵੀਰਾ ਡਿੱਗ ਪਿਆ ਸੀ। ਮਦਦ ਲਈ ਪੁਕਾਰ ਕੀਤੀ, ਕਿਸੇ ਨੇ ਸਾਨੂੰ ਮਦਦ ਨਹੀਂ ਦਿੱਤੀ ਜੀ। ਮੈਂ ਉੱਤਰ ਕੇ ਉਹਨਾਂ ਕੋਲ ਗਿਆ ਜੀ ਹੈਲਪ ਨੂੰ, ਮੇਰੇ ਗੋਡੇ 'ਤੇ ਹਾਲਾ ਸੱਟ ਸੀਗੀ ਜੀ। ਉੱਤਰ ਕੇ ਕਿਹਾ ਕੋਈ ਕਾਰ ਵਾਲਾ ਰੋਕੂਗਾ, ਕੋਈ ਕਿਸੇ ਨੇ ਮਦਦ ਨਹੀਂ ਕੀਤੀ ਜੀ। ਉਹਦੀ ਜਾਨ ਬਚ ਸਕਦੀ, ਬਹੁਤ ਮਾੜਾ ਹੋਇਆ ਜੀ ਵਿਚਾਰੇ।
ਕਿੰਨੀ ਦੇਰ ਬਾਅਦ ਜਿਹੜੀ ਹੈ ਐਂਬੂਲੈਂਸ ਆਈ ਹੈ?
ਐਂਬੂਲੈਂਸ ਵਾਲਿਆਂ ਨੇ ਤਾਂ ਜਵਾਬ ਦੇ ਦਿੱਤਾ, 108 ਵਾਲਿਆਂ ਨੇ ਜੀ। 108 ਨੇ ਕੋਈ ਕਹੇ ਧਰਮਕੋਟ ਦਾ, ਮੈਂ ਕਹਾਂ ਉਹਨਾਂ ਨੇ ਆਪਣੇ SSF ਵਾਲੇ ਆਏ ਸੀਗੇ ਜੀ, ਅੱਧੇ ਘੰਟੇ ਬਾਅਦ ਆਏ ਜੀ। ਉਹ ਬੰਦੇ ਦੀ ਜਾਨ ਬਚ ਸਕਦੀ ਸੀਗੀ, ਸਾਹ ਚੱਲਦੇ ਸੀਗੇ ਜੀ। ਅਸੀਂ ਮਦਦ ਲਈ ਕਿਸੇ ਨੂੰ ਪੁਕਾਰ ਕਰਦੇ, ਕੋਈ ਹੈਲਪ ਕਰ ਦਿਓ ਜੀ, ਮਰੀਜ਼ ਲੈ ਕੇ ਜਾਣਾ ਜੀ, ਪਰ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਜਿਸ ਕਾਰਨ ਉਹ SSF ਵਾਲੇ ਆਏ ਆ। ਰਸਤੇ 'ਚ ਇੱਥੇ ਆਉਂਦਾ ਮੁੰਡਾ ਜੀ, ਉਹ ਪੂਰਾ ਹੋ ਗਿਆ ਵਿਚਾਰਾ, ਬਹੁਤ ਮਾੜਾ ਹੋਇਆ ਜੀ।
ਤੁਸੀਂ ਜਦੋਂ 108 ਨੂੰ ਕਾਲ ਕੀਤਾ ਸੀ, ਕੀ ਕਿਹਾ?
108 ਨੂੰ ਕਾਲ ਕੀਤਾ ਸੀਗਾ ਸਰ, ਉਹ ਕਹਿੰਦੇ ਵੀ ਤੁਸੀਂ ਕੋਈ ਪ੍ਰਾਈਵੇਟ ਪਤਾ ਕਰੋ ਜੀ। ਮੇਰੇ ਕੋਲ ਕਾਲ ਡਿਟੇਲ ਵੀ ਪਈ ਹੈ, ਰਿਕਾਰਡਿੰਗ ਨਹੀਂ ਜਾਣੀ ਦੀ ਪਈ। ਅਤੇ ਉਹ ਕਹਿੰਦਾ ਤੂੰ ਧਰਮਕੋਟ ਸ਼ੂਟ ਕਰੂਗਾ, ਬੰਦੇ ਦੀ ਜਾਨ ਹੋਵੇ ਤਾਂ ਤੁਸੀਂ ਕਹਿੰਦਾ ਸਾਡੇ ਕੋਲ ਸੁਵਿਧਾ ਹੈ ਨਹੀਂ, ਪ੍ਰਾਈਵੇਟ ਤੋਂ ਕਰੋ ਜੀ। ਇਹਨਾਂ ਫਿਰ ਪ੍ਰਾਈਵੇਟ ਦਾ ਕੰਪਰੋਮਾਈਜ਼ ਹੋਊਗਾ ਜੀ। ਸਹੂਲਤ ਦਿੱਤੀ ਹੈ। ਫਿਰ SSF ਵਾਲੇ ਆਏ ਸੀ ਮੁਲਾਜ਼ਮ ਜੀ ਆਪਣੇ।
ਉਹ ਕਿੰਨਾ ਟਾਈਮ ਬਾਅਦ ਆਇਆ?
ਉਹ ਜੀ ਨਾਲ 10-15 ਮਿੰਟ ਦੀ ਕਾਲ 'ਤੇ ਆ ਗਏ ਸੀਗੇ ਜੀ। ਉਹਦਾ ਨਾਲ ਹੀ ਉਹਨਾਂ ਨੂੰ ਪਤਾ ਲੱਗ ਗਿਆ, ਆ ਜਾਂਦੇ ਜੀ। ਉਹਦਾ ਉਹਨਾਂ ਨੇ ਵਿਚਾਰਿਆਂ ਨੇ ਪੂਰੀ ਹੈਲਪ ਕੀਤੀ ਹੈ ਜੀ।
ਜਗਰਾਉਂ ਤੋਂ ਆਉਂਦੇ ਪਏ ਸੀਗੇ ਅਸੀਂ। ਆਉਣਾ ਸੀ ਮੋਗੇ ਮੰਡੀ ਅਤੇ ਰਾਹ 'ਚ ਆਉਂਦੇ ਅਸੀਂ ਆਪਦੀ ਸਾਈਡ ਆਉਂਦੇ ਪਏ ਸੀ, ਮਗਰੋਂ ਲਿਆ ਕੇ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਗੱਡੀ, ਉਹਨਾਂ ਨੇ ਵਿੱਚ ਲਿਆ ਕੇ ਮਾਰਿਆ ਜੀ ਅਤੇ ਮੇਰੇ ਬੰਦੇ ਦੀ ਨਾਲ ਦੇ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਨਾਮ ਹੈ ਉਹਦਾ?
ਉਹਦਾ ਨਾਂ ਬਲਕਾਰ ਸਿੰਘ ਹੈ ਜੀ।
ਤੇ ਕਿਵੇਂ ਹੋਇਆ ਹਾਦਸਾ?
ਹਾਦਸਾ ਗੱਡੀ ਅਸੀਂ ਆਪਦੀ ਸਾਈਡ ਜਾਂਦੇ ਪਏ ਸੀ, ਪਿੱਛੋਂ ਲਿਆ ਕੇ ਮਾਰੀ ਗੱਡੀ, ਬਹੁਤ ਤੇਜ਼ ਆ ਰਹੀ ਸੀਗੀ। ਹਾਂਜੀ।
ਤੇ ਤੇਰਾ ਕੋਈ ਸੱਟਾ ਸੁੱਟਾ ਵੱਜਿਆ ਕੋਈ?
ਹਾਂਜੀ, ਮੇਰੇ ਇੱਕ ਆਹ ਦੇ ਹੱਥ 'ਤੇ ਹੈ ਜੀ ਅਤੇ ਇੱਕ ਮੇਰੇ ਮੋਢੇ 'ਤੇ, ਇੱਕ ਮੇਰੇ ਗਿੱਟੇ 'ਤੇ ਵੱਜੀ ਹੈ ਜੀ।
ਦੂਜੇ ਬੰਦੇ ਕੀ ਕੀ ਨਾਮ ਹੈ?
ਉਹ ਦੂਜੇ ਤਾਂ ਉਹ ਤਾਂ ਉੱਥੇ ਹੀ ਹੋ ਗਏ, ਪੂਰਾ ਹੋ ਗਿਆ ਸੀ।
ਉਮਰ ਕਿੰਨਾ ਉਸਕਾ?
ਉਹਦੀ ਹੈਗੀ ਹੈ 42 43 ਸਾਲ ਦੀ ਉਮਰ ਜੀ। ਤਿੰਨ ਕੁੜੀਆਂ ਉਹਦੀਆਂ ਵਿਆਹੁਣ ਵਾਲੀਆਂ ਪਈਆਂ, ਦੋ ਜਵਾਕ ਨਿੱਕੇ ਨਿੱਕੇ ਛੋਟੇ ਛੋਟੇ ਆ ਮੁੰਡੇ ਜਿਹੜੇ।
accident ਹੁਆ ਕਿੱਥੇ ਕਰਕੇ?
ਇਹ ਹੋਇਆ ਜੀ ਮਹਿਣੇ ਅੱਡੇ ਕੋਲ ਜੀ, ਮੇਨ ਰੂਟ 'ਤੇ।
ਤੇ ਉਹ ਗੱਡੀ ਤੇ ਕੌਣ ਕੌਣ ਸੀ?
ਗੱਡੀ 'ਤੇ ਇੱਕ ਹੀ ਬੰਦਾ ਸੀਗਾ ਜੀ।
ਇਹ ਐਕਚੁਅਲ ਦੇ ਵਿੱਚ ਕੀ ਹੈ, ਜਿਹੜੀ ਇਹਦੀ ਵਾਈਫ ਹੈ, ਮਤਲਬ ਕਿ ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦੇ ਆ। ਇਹਦੀ ਵਾਈਫ ਮੇਰੇ ਘਰੇ ਹਾਊਸਮੇਟ ਦਾ ਕਰਦੀ ਹੈਗੀ ਆ ਕੰਮ, ਤੇ ਅੱਜ ਸਵੇਰ ਪਤਾ ਲੱਗਿਆ ਮਹੱਲੇ ਦੇ ਵਿੱਚੋਂ ਕਿਸੇ ਦਾ ਫੋਨ ਆਇਆ ਵੀ ਇਹਨਾਂ ਦੇ ਐਕਸੀਡੈਂਟ ਹੋ ਗਿਆ। ਤਦੇ ਅਸੀਂ ਗੱਡੀ ਲੈ ਕੇ ਇੱਧਰ ਨੂੰ ਆ ਗਏ। ਜਦੋਂ ਮਹਿਣੇ ਦੇ ਕੋਲੇ ਆ ਕੇ ਜਦੋਂ ਦੇਖਿਆ ਰਸਤੇ 'ਚ ਆਉਂਦਿਆਂ ਤੋਂ ਇੱਕ ਟਰਾਲੀ ਸੀਗੀ, ਟਰਾਲੀ ਦੇ ਵਿੱਚ ਲੱਕੜਾਂ ਭਰੀਆਂ ਹੋਈਆਂ ਸੀਗੀਆਂ ਟਰੈਕਟਰ ਦੇ ਟਰਾਲੀ ਦੀਆਂ।
ਕਿਵੇਂ ਹੋਇਆ ਹਾਦਸਾ, ਪਤਾ ਚਲਾ ਕੋਈ?
ਉਹ ਪਿੱਛੋਂ ਗੱਡੀ ਬਹੁਤ ਜ਼ੋਰ ਨਾਲ ਮਤਲਬ ਕਿ ਹਿੱਟ ਹੋਈ ਵੀ ਆ। ਜਿਹੜੀ ਕਿ ਇਹਨਾਂ ਦੀ ਟਰਾਲੀ ਆ, ਜਿਸ ਹਿਸਾਬ ਨਾਲ ਉੱਥੇ ਦੇਖੀ ਆ, ਅਸੀਂ ਟੋਇੰਗ ਕਰ ਰਹੇ ਸੀ ਜਾਂ ਸਾਡੇ ਕੋਲੇ ਫੋਟੋ ਵਗੈਰਾ ਵੀ ਹੈਗੀਆਂ, ਕਲਿੱਕ ਕੀਤੀਆਂ ਸੀ ਵੀ ਚਲੋ ਇਹਨਾਂ ਦੀ ਗਲਤੀ ਤਾਂ ਨਹੀਂ ਕਿਤੇ। ਉਹ ਇਹਨਾਂ ਦੀ ਜਿਹੜੀ ਟਰਾਲੀ ਆ, ਉਹ ਇੱਕ ਜਿਹੜੀ ਵਾਈਟ ਪੱਟੀ ਹੁੰਦੀ ਹੈ ਜਿੱਥੇ ਮਤਲਬ ਕਿ ਹੈਵੀ ਸਾਧਨ ਚੱਲਦੇ ਆ, ਉਸ ਸਾਈਡ ਜਾ ਰਹੀ ਸੀਗੀ। ਉਹ ਦੇਖਣ ਨੂੰ ਤਾਂ ਇਹ ਲੱਗਦਾ ਏ ਵੀ ਗੱਡੀ ਪਿੱਛੋਂ ਬਹੁਤ ਜ਼ੋਰ ਨਾਲ ਹਿੱਟ ਹੋਈ ਵੀ ਆ। ਤੇ ਇੱਕ ਜਿਹੜਾ ਹੈਗਾ ਵਾ ਜ਼ਖਮੀ ਆ ਮੁੰਡਾ, ਤੁਸੀਂ ਦੇਖ ਹੀ ਲਿਆ ਅੰਦਰ, ਉਹ ਵੀ ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦਾ ਹੈ। ਪਰਿਵਾਰ 'ਚ ਉਹਨਾਂ ਦੇ ਕਮਾਉਣ ਵਾਲਾ ਕੋਈ ਨਹੀਂ। ਜਿਹਦੀ ਮੌਤ ਹੋ ਗਈ ਆ, ਉਹਦੀ ਵਾਈਫ ਸਾਡੇ ਘਰੇ ਕੰਮ ਕਰਦੀ ਆ, ਉਹਦੀਆਂ ਬੇਟੀਆਂ ਵਿਆਹੁਣ ਵਾਲੀਆਂ, ਬੱਚੇ ਬਹੁਤ ਛੋਟੇ, ਘਰ ਦੇ ਹਾਲਾਤ ਜਿਹੜੇ ਬਹੁਤ ਬੁਰੇ ਆ ਉਹਨਾਂ ਦੇ, ਬਹੁਤ ਭਿਆਨਕ ਹਾਲਾਤ ਆ।
ਇਹ ਦੱਸਿਆ ਕੁਝ ਜ਼ਖਮੀ ਜੋ ਹੈ, ਜੋ ਹਾਦਸਾ ਕਿਵੇਂ ਹੋਇਆ?
ਉਹ ਦੱਸਿਆ ਤਾਂ ਉਹ ਇਹੀ ਕਹਿ ਰਿਹਾ, ਕਹਿੰਦਾ ਅਸੀਂ ਮੰਡੀ ਆ ਰਹੇ ਸੀਗੇ ਤੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ ਤੇ ਉਹਨਾਂ ਨੂੰ ਬੈਕ ਤੋਂ ਜਾ ਕੇ ਹਿੱਟ ਕਰ ਦਿੰਦੀ ਆ ਗੱਡੀ ਟਰਾਲੀ ਨੂੰ। ਤੇ ਅਚਨਚੇਤ ਹੀ ਜਿਹੜਾ ਇਹ ਮੁੰਡਾ ਰਾਜੂ ਆ, ਜਿਹਦੀ ਵਾਈਫ ਮੇਰੇ ਘਰ ਕੰਮ ਕਰਦੀ ਆ, ਉਹ ਡਿੱਗਣ ਸਾਰ ਹੀ ਰੋਡ ਤੇ ਉਹਨਾਂ ਦੀ ਮਤਲਬ ਕਿ ਮੌਤ ਹੋ ਜਾਂਦੀ ਆ। ਅਸੀਂ ਵੇਖ ਕੇ ਡੈੱਡ ਬੋਡੀ ਵੀ ਦੇਖੀ ਆ, ਉਹਦੇ ਸਿਰ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਆ।
ਦੂਜਾ ਬੰਦਾ ਠੀਕ ਹੈ?
ਦੂਸਰਾ ਬੰਦਾ ਤਾਂ ਠੀਕ ਆ, ਉਹਦਾ ਜੇਰੇ ਇਲਾਜ ਆ, ਹਜੇ ਇਲਾਜ ਚੱਲ ਰਿਹਾ ਉਹਦਾ। ਹੁਣ ਤਾਂ ਦੇਖੋ ਜਦੋਂ ਟਰੀਟਮੈਂਟ ਸਟਾਰਟ ਹੋਊ ਉਸ ਤੋਂ ਬਾਅਦ ਪਤਾ ਲੱਗਣਾ।
ਗੱਡੀ ਨੂੰ ਪਤਾ ਲੱਗਾ ਵੀ ਗੱਡੀ ਵਾਲਾ?
ਕਿੱਦਾਂ? ਗੱਡੀ ਵਾਲੇ ਦਾ ਹਜੇ ਸਾਨੂੰ ਕੁਛ ਪਤਾ ਨਹੀਂ ਲੱਗਿਆ ਗਾ, ਦੇਖਿਆ ਨਹੀਂ ਗਾ ਹਜੇ ਉਹ ਕਿਵੇਂ ਕਿਵੇਂ ਨਹੀਂ ਹੈਗੇ ਗੇ, ਉਹਨੂੰ ਆਪਾਂ ਮਿਲੇ ਹੀ ਨਹੀਂ ਗੇ। ਗੱਲ ਤਾਂ ਇਹ ਹੈ ਵੀ ਵਿਚਾਰੇ ਗਰੀਬ ਦਾ, ਇੱਕ ਸ਼ਡਿਊਲ ਕਾਸਟ ਵਾਲੇ ਬੰਦੇ ਦਾ ਸਾਰਾ ਘਰ ਹੀ ਖਤਮ ਹੋ ਗਿਆ, ਇੱਕ ਹਿਸਾਬ ਨਾਲ ਘਰ ਤਬਾਹ ਹੋ ਗਿਆ। ਇਕੱਲਾ ਬੰਦਾ ਉਹ ਕਮਾਉਣ ਵਾਲਾ ਸੀਗਾ। ਮੰਨ ਲਓ ਇੱਕ ਔਰਤ ਆ, ਔਰਤ ਕਿੰਨਾ ਕੁ ਕਮਾ ਲੂਗੀ? ਦੋ ਘਰਾਂ ਦਾ ਕੰਮ ਕਰ ਲੂ, ਤਿੰਨਾਂ ਦਾ ਕਰ ਲੂ, 3000 ਕਮਾ ਲੂ, 4000 ਕਮਾ ਲੂ। 4000 ਦੇ ਨਾਲ ਰਸੋਈ ਨਹੀਂ ਨਾ ਚੱਲਦੀ ਗੀ। ਉਹਦੀਆਂ ਜਿਹੜੀਆਂ ਬੇਟੀਆਂ ਵਿਆਹੁਣ ਵਾਲੀਆਂ, ਉਹ ਵਿਆਹੀਆਂ ਨਹੀਂ ਨਾ ਜਾਣੀਆਂ ਗਾ ਬਾਈ।
ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਹੀਂ, ਪੁਲਿਸ ਵਾਲਿਆਂ ਨਾਲ ਹਜੇ ਗੱਲ ਹੋਈ ਆ ਫੋਨ ਤੇ, ਉਹ ਕਹਿੰਦੇ ਅਸੀਂ ਆਉਂਦੇ ਹਾਂ ਹਸਪੀਟਲ, ਅਸੀਂ ਜੋ ਵੀ ਹੋਊਗਾ ਦੇਖਦੇ ਹਾਂ। ਹਜੇ ਪਹਿਲਾਂ ਤਾਂ ਕੀ ਕਹਿੰਦੇ ਹੁੰਦੇ ਆ, ਪੋਸਟਮਾਰਟਮ ਹੋਊਗਾ, ਪੋਸਟਮਾਰਟਮ ਤੋਂ ਬਾਅਦ ਸੰਸਕਾਰ ਕਰਕੇ ਉਸ ਤੋਂ ਬਾਅਦ ਪਰਿਵਾਰ ਨਾਲ ਗੱਲ ਕਰਕੇ ਫਿਰ ਦੇਖਾਂਗੇ ਨਾ ਕੀ ਹੁੰਦਾ ਕੀ ਨਹੀਂ ਹੁੰਦਾ ਅੱਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਭਾਜੀ ਇਉਂ ਆ ਵੀ ਠੀਕ ਆ, ਚਲੋ ਜਿਹੜਾ ਮੇਨ ਸੀ ਪਰਿਵਾਰ ਦਾ ਮੈਂਬਰ ਚਲਾ ਗਿਆ, ਉਹਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਇਹ ਤਾਂ ਗੱਲ ਹੈਗੀ ਆ ਨਾ, ਤੇ ਮਰੇ ਨਾਲ ਮਰਿਆ ਨਹੀਂ ਜਾਂਦਾ ਹੈਗਾ। ਤੇ ਜਿਹੜੇ ਪਿਛਲੇ ਵਿਚਾਰੇ ਹੈਗੇ ਆ, ਜਿਵੇਂ ਉਹਨਾਂ ਦੀਆਂ ਬੇਟੀਆਂ ਜਾਂ ਬੇਟਾ ਏ, ਚਾਹੇ ਪੜ੍ਹਾਉਣ ਵਾਲੇ ਆ, ਚਾਹੇ ਵਿਆਹੁਣ ਵਾਲੇ ਆ, ਚਾਹੇ ਉਹਨਾਂ ਦਾ ਪਰਿਵਾਰ ਚਲਾਉਣ ਦੇ ਲਈ ਜੋ ਵੀ ਉਹਨਾਂ ਦੀ ਹੈਲਪ ਬਣਦੀ ਆ ਉਹ ਕੀਤੀ ਜਾਵੇ। ਸੁਣਨ ਦੇ ਵਿੱਚ ਆਇਆ ਵੀ ਉਹ ਮੁਲਾਜ਼ਮ ਸੀ, ਅਗਰ ਮੁਲਾਜ਼ਮ ਸੀ ਤਾਂ ਉਹਨਾਂ ਨੂੰ ਜ਼ਰੂਰ ਇਨਸਾਨੀਅਤ ਤੌਰ 'ਤੇ ਖੜ੍ਹ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਗੱਡੀ ਵਾਲਾ ਕਹਿੰਦੇ ਆ ਜੀ ਮੁਲਾਜ਼ਮ ਸੀ, ਆਪਾਂ ਤਾਂ ਮਿਲੇ ਨਹੀਂ ਵਿਚਾਰੇ ਨੂੰ ਹਜੇ ਤੱਕ ਉਸ।